ਵਿਰਾਟ ਰੂਪ ਔਰ ਧਿਆਨ ਵਿਧੀ, ਕਹੀ ਸੁਖਨੰਦ ਸਮਝਾਏ। ਸੁਨਨ ਪਰੀਛਤ ਚਿਤ ਸੋ, ਮੁਨੀ ਚਰਨ ਸਿਰ ਨਿਵਾਈ। ਨਮੋ ਨਾਰਾਇਣ ਜੀ, ਨਮੋ ਨਾਰਾਇਣ। ਆਪ ਸਭ ਨੂੰ ਪਤਾ ਹੈ ਕਿ ਆਪਾਂ ਮਹਾਭਾਗਵਤ ਕਥਾ ਪੁਰਾਣ ਸਰਵਣ ਕਰ ਰਹੇ ਹਾਂ। ਪਹਿਲੇ ਸਕੰਦ ਦੇ ਉੱਨੀ ਅਧਿਆਇਆਂ ਦਾ ਆਪਾਂ ਸਰਵਣ ਕਰ ਚੁੱਕੇ ਹਾਂ। ਅੱਜ ਦੂਜਾ ਸਕੰਦ ਦਾ ਪਹਿਲਾ ਅਧਿਆਇ ਆਰੰਭ ਕਰਾਂਗੇ। ਉਹ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਕਿਰਪਾ ਕਰਕੇ ਆਪਣੀ ਕਥਾ ਜਿਨ੍ਹਾਂ ਪ੍ਰੇਮੀਆਂ ਨੂੰ ਪਸੰਦ ਆ ਰਹੀ ਹੈ ਉਹ ਸ਼ੇਅਰ ਤੇ ਲਾਇਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਆਪ ਸਭ ਦੇ ਪਿਆਰ ਨਾਲ ਹੀ ਆਪੇ ਅੱਗੇ ਵਧ ਰਹੇ ਹਾਂ। ਸੋ ਜ਼ਿਆਦਾ ਨਾ ਕਹਿੰਦੇ ਹੋਏ ਕਥਾ ਆਰੰਭ ਕਰਦੇ ਹਾਂ। ਸੁਖਦੇਵ ਜੀ ਰਾਜੇ ਪਰੀਛਤ ਨੂੰ ਕਹਿੰਦੇ ਨੇ, ਹੇ ਮਹਾਰਾਜ ਰਾਜਨ, ਤੈਂ ਵਧੀਆ ਗੱਲ ਪੁੱਛੀ ਵੀ ਕਥਾ ਸੁਣਨ ਨਾਲ ਆਮ ਮਨੁੱਖਾਂ ਦਾ ਨੂੰ ਕੀ ਫਲ ਮਿਲਦਾ ਹੈ। ਤਾਂ ਸੁਖਦੇਵ ਜੀ ਕਹਿਣ ਲੱਗੇ, ਹੇ ਰਾਜਨ, ਆਮ ਬੰਦਾ ਆਪਣੇ ਨਿੱਤਿਆਚਰੀ ਦੀ ਜ਼ਿੰਦਗੀ ਦੇ ਵਿੱਚ ਟਾਈਮ ਨੂੰ ਬਰਬਾਦ ਕਰ ਰਿਹਾ ਹੈ। ਸਵੇਰੇ ਆਪਣੇ ਕਾਰਾਂ ਦੇ ਵਿੱਚ ਲੱਗਿਆ ਰਹਿੰਦਾ ਹੈ, ਸ਼ਾਮ ਨੂੰ ਸੌ ਕੇ ਬਾਲ ਬੱਚਿਆਂ ਦੇ ਵਿੱਚ ਟਾਈਮ ਬਰਬਾਦ ਕਰ ਦਿੰਦਾ ਹੈ, ਲੇਕਿਨ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਕਥਾ ਨਹੀਂ, ਜਿਹੜੀ ਮਹਾਭਾਗਵਤ ਕਥਾ ਪੁਰਾਣ ਹੈ, ਇਹਨੂੰ ਸਰਵਣ ਨਹੀਂ ਕਰਦਾ। ਇਸ ਕਰਕੇ ਉਹਦਾ ਬਹੁਤ ਬਲਮੁੱਲਿਆ ਸਮਾਂ ਬਤੀਤ ਹੋ ਰਿਹਾ ਹੈ, ਕਿਉਂਕਿ ਕੋਈ ਵਪਾਰ ਦੇ ਵਿੱਚ ਹੈ, ਕੋਈ ਨੌਕਰੀ ਪੇਸ਼ਾ ਹੈ, ਕੋਈ ਕੁਛ ਹੈ ਤੇ ਕੋਈ ਕੁਛ ਹੈ। ਵਪਾਰੀ ਬੰਦਾ ਸਵੇਰ ਤੋਂ ਸ਼ਾਮ ਤੱਕ ਆਪਣੇ ਕਾਰਖਾਨੇ ਜਾਂ ਦੁਕਾਨਾਂ ਦੇ ਵਿੱਚ ਬੈਠ ਕੇ ਝੂਠ ਤਪਾਨ ਬੋਲ ਕੇ ਧਨ ਦੌਲਤ ਕਮਾਉਂਦਾ ਹੈ ਆਪਣੇ ਪਰਿਵਾਰ, ਬਾਲ ਬੱਚੇ, ਭੈਣ ਭਾਈਆਂ ਨੂੰ ਪਾਲਣ ਵਾਸਤੇ। ਲੇਕਿਨ ਅੰਤ ਸਮੇਂ ਦੇ ਵਿੱਚ ਜਦੋਂ ਅੰਤ ਸਮਾਂ ਆ ਜਾਂਦਾ ਹੈ, ਪਰਲੋਕ ਨੂੰ ਸਿਧਾਰ ਜਾਂਦਾ ਹੈ, ਤਾਂ ਉਹਦੇ ਪਾਪਾਂ ਦਾ ਜੇ ਹਿੱਸੇਦਾਰੀ ਦੇ ਵਿੱਚ ਕੋਈ ਉਹਦਾ ਹਿੱਸਾ ਨਹੀਂ ਵੰਡਾਉਂਦਾ, ਉਹਨੂੰ ਪਾਪ ਆਪ ਭੁਗਤਣੇ ਪੈਂਦੇ ਹਨ, ਨਰਕ ਦੇ ਵਿੱਚ ਜਾਣਾ ਪੈਂਦਾ ਹੈ। ਸੋ ਸੁਖਦੇਵ ਜੀ ਪਰ ਰਾਜਾ ਪ੍ਰਸ਼ਨ ਸਮਝਾ ਰਹੇ ਹਨ ਕਿ ਰਾਜਨ, ਆਮ ਆਦਮੀ ਨੂੰ ਦੇਖੋ ਕਾਰ ਵਿਵਹਾਰ ਕਰਨੇ ਜ਼ਰੂਰੀ ਨਾ ਕਰੀ ਜਾਵੇ, ਲੇਕਿਨ ਪਰਮਾਤਮਾ ਦੇ ਭਜਨ ਸਿਮਰਨ ਅਤੇ ਮਹਾਭਗਵਤ ਕਥਾ ਪੁਰਾਣ ਜ਼ਰੂਰ ਸੁਣੇ। ਮਹਾਭਗਤ ਕਥਾ ਭਗਤ ਪੁਰਾਣ ਸੁਣਨ ਨਾਲ ਪਾਪੀ ਬੰਦਾ ਵੀ ਮੁਕਤ ਹੋ ਜਾਂਦਾ ਹੈ। ਜੋ ਮਹਾਭਗਵਤ ਕਥਾ ਪੁਰਾਣ ਹੈ, ਇਹ ਅਸੀਂ ਮੇਰੇ ਪਿਤਾ ਤੋਂ ਪੜ੍ਹੀ ਤੇ ਲਿਖੀ ਹੈ, ਸੁਣੀ ਹੈ, ਕਿਉਂਕਿ ਜਿੰਨ ਹੁਣ ਤੱਕ ਜਿਹੜੇ ਤੁਹਾਨੂੰ ਸਾਧੂ ਦੱਸ ਰਹੇ ਸੀਗੇ ਵੀ ਕੋਈ ਤਪ ਕਰ ਲੈ, ਜਪ ਕਰ ਲੈ, ਭਜਨ ਕਰ ਲੈ ਜਾਂ ਦਾਨ ਯੱਗ ਕਰ ਲੈ, ਉਹਨਾਂ ਦਾ ਮਤ ਤਾਂ ਹੀ ਤਾਂ ਉਹ ਤੁਸੀਂ ਉਹਨਾਂ ਨਾਲ ਸੰਤੁਸ਼ਟ ਨਹੀਂ ਹੋ ਸਕੇ, ਕਿਉਂਕਿ ਉਹਨਾਂ ਨੇ ਆਪਣੇ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਤੇ ਰਹਿ ਕੇ ਨਹੀਂ ਸਬਰ ਕੀਤਾ, ਕਦੇ ਤਪ ਕੀਤਾ, ਕਦੇ ਭਜਨ ਕੀਤਾ, ਕਦੇ ਦਾਨ ਦਿੱਤਾ, ਕਦੇ ਯੱਗ ਕੀਤੇ। ਲੇਕਿਨ ਮੈਂ ਸ਼ੁਰੂ ਤੋਂ ਹੀ ਇਸ ਕਥਾ ਨਾਲ ਹੀ ਜੁੜਿਆ ਹਾਂ। ਮੇਰੇ ਪਿਤਾ ਤੋਂ ਮੈਂ ਕਥਾ ਇਹ ਪੜ੍ਹੀ ਤੇ ਸੁਣੀ ਹੈ ਤੇ ਮੈਂ ਇਸ ਕਥਾ ਨਾਲ ਹੀ ਸਿਮਲਤ ਹਾਂ ਤੇ ਮੈਂ ਤੁਹਾਨੂੰ ਇਹ ਮਹਾਭਗਤ ਕਥਾ ਪੁਰਾਣ ਸੁਣਾਉਂਗਾ, ਕਿਉਂਕਿ ਤੇਰੇ ਕੋਲੇ ਸੱਤ ਦਿਨ ਹਨ, ਲੇਕਿਨ ਰਾਜਾ ਸ਼ਟਾਂਗਲੇ ਕੋਲੇ ਦੋ ਘੜੀਆਂ ਦੇ ਵਿੱਚ ਉਹ ਮੁਕਤੀ ਨੂੰ ਪ੍ਰਦਾਨ ਹੋ ਗਏ ਸੀਗੇ। ਤੇਰੇ ਕੋਲ ਤਾਂ ਅਜੇ ਵੀ ਸੱਤ ਦਿਨ ਨੇ। ਤਾਂ ਰਾਜਾ ਪਰੀਖਿਤ ਮਨ ਖੜਾ ਕੇ ਧੀਰਜ ਦੇ ਕੇ ਥੋੜਾ ਮਨ ਨੂੰ ਪ੍ਰਸੰਨਤਾ ਕਰਕੇ ਬੋਲਿਆ, ਹੇ ਮੁਨੀ ਜੀ, ਤੁਸੀਂ ਸਾਨੂੰ ਉਹ ਕਥਾ ਵੀ ਸੁਣਾਓ ਜਿਹਦੇ ਵਿੱਚ ਰਾਜਾ ਖਟਵਾਂਗ ਨੇ ਦੋ ਘੜੀਆਂ ਦੇ ਵਿੱਚ ਰੱਬ ਨੂੰ ਪਾ ਲਿਆ ਸੀਗਾ। ਤਾਂ ਰਿਸ਼ੀ ਸੁਖਦੇਵ ਜੀ ਕਹਿਣ ਲੱਗੇ, ਹੇ ਰਾਜਨ, ਇੱਕ ਸਮੇਂ ਦੈਤਿਆਂ ਨੇ ਇੰਦਰਾਪੁਰੀ ਨੂੰ ਜਿੱਤ ਲਿਆ ਤੇ ਦੇਵਤੇ ਇੰਦਰਾਪੁਰੀ ਤੋਂ ਖਦੇੜ ਤੇ ਦੈਤਿਆਂ ਦਾ ਰਾਜ ਹੋ ਗਿਆ। ਤਾਂ ਬਰਸਪਤੀ ਜੋ ਦੇਵਤਿਆਂ ਦੇ ਗੁਰੂ ਹਨ, ਉਹ ਕਹਿਣ ਲੱਗੇ, ਉਹਨਾਂ ਕੋਲ ਗਏ ਤੇ ਕਹਿਣ ਲੱਗੇ ਵੀ ਆਪਣਾ ਕੋਈ ਹੱਲ ਕਰੋ। ਤਾਂ ਬਰਸਪਤੀ ਕਹਿ ਕਹਿਣ ਲੱਗੇ ਵੀ ਆਪਣਾ ਐਵੇਂ ਨਹੀਂ ਹੱਲ ਹੋ ਸਕਦਾ, ਰਾਜਾ ਖਟਵਾਂਗ ਜੇ ਆਪਣੀ ਨਾਲ ਆ ਕੇ ਯੁੱਧ ਦੇ ਵਿੱਚ ਸੰਮਿਲਿਤ ਹੋ ਕੇ ਤਾਂ ਆਪਾਂ ਯੁੱਧ ਜਿੱਤ ਸਕਦੇ ਹਾਂ। ਤਾਂ ਇੰਨੀ ਗੱਲ ਸੁਣਦੇ ਹੋਏ ਸਾਰੇ ਦੇਵਤੇ ਇੰਦਰ ਸਹਿਤ ਅਯੋਧਿਆ ਦੇ ਵਿੱਚ ਰਾਜਾ ਖਟਵਾਂਗ ਦੇ ਕੋਲ ਆ ਗਏ। ਆ ਕੇ ਬੇਨਤੀ ਕੀਤੀ ਤਾਂ ਦੇਵਤਿਆਂ ਨੂੰ ਆਇਆ ਆਪਦੇ ਦਰਬਾਰ ਦੇ ਵਿੱਚ ਰਾਜਾ ਖੜਾ ਹੋ ਕੇ ਡੰਡਵਤ ਪ੍ਰਣਾਮ ਕਰਦਾ ਹੈ ਤੇ ਬੇਨਤੀ ਕਰਦਾ ਕਿ ਮਹਾਰਾਜ ਕੋਈ ਆਗਿਆ ਦਿਓ, ਕਿਵੇਂ ਆਈ? ਤਾਂ ਉਹ ਕਹਿਣ ਲੱਗੇ ਵੀ ਦੈਤਿਆਂ ਨੇ ਸਾਡਾ ਰਾਜ ਛੀਨ ਲਿਆ ਹੈ, ਤੁਸੀਂ ਸਾਡੇ ਨਾਲ ਯੁੱਧ ਕਰੋ ਤਾਂ ਆਪਾਂ ਦੈਤਿਆਂ ਨੂੰ ਇੰਦਰ ਲੋਕ ਦੇ ਵਿੱਚ ਖਦੇੜ ਦਈਏ। ਤਾਂ ਖਟਵਾਂਗ ਜੀ ਕਹਿਣ ਲੱਗੇ, ਧੰਨ ਭਾਗ ਮੇਰੇ ਜੋ ਮੈਂ ਤੁਹਾਡੇ ਕੰਮ ਆਵਾਂ। ਇਹ ਸਰੀਰ ਹੈ, ਇੱਕ ਦਿਨ ਤਾਂ ਮਰਨਾ ਹੀ ਹੈ, ਲੇਕਿਨ ਮੈਂ ਜੇ ਧਰਮ ਦੇ ਕੰਮ ਆਇਆ ਤਾਂ ਮੇਰੇ ਮੈਂ ਬਹੁਤ ਭਾਗਿਆਸ਼ਾਲੀ ਹਾਂ। ਇੰਨੇ ਕਹਿੰਦਾ ਹੋਇਆ ਆਗਿਆ ਲੈ ਕੇ ਦੇਵਤਿਆਂ ਨਾਲ ਜਾ ਕੇ ਦੈਤਿਆਂ ਨਾਲ ਯੁੱਧ ਕਰਨਾ ਸ਼ੁਰੂ ਕਰ ਦਿੱਤਾ। ਥੋੜੇ ਚਿਰ 'ਚ ਹੀ ਦੈਤੇ ਹਾਰ ਮੰਨ ਕੇ ਭੱਜ ਗਏ। ਇੰਦਰ ਲੋਕ ਦੇ ਵਿੱਚ ਦੁਬਾਰੇ ਦੇਵਤਿਆਂ ਦਾ ਰਾਜ ਹੋ ਗਿਆ। ਦੁਬਾਰੇ ਰਾਜਗੱਦੀ ਤੇ ਇੰਦਰ ਆ ਕੇ ਬਿਰਾਜਮਾਨ ਹੋ ਗਿਆ। ਤਾਂ ਮਨ ਖੁਸ਼ ਹੋਇਆ ਰਾਜੇ ਖਟਵਾਂਗ ਦਾ ਤੇ ਸਾਰਾ ਕੁਝ ਖੁਸ਼ਹਾਲ ਦੇਖ ਕੇ ਬੇਨਤੀ ਕਰਦਾ ਕਿ ਮਹਾਰਾਜ, ਮੈਨੂੰ ਇਹ ਆਗਿਆ ਦਿਓ, ਮੈਂ ਚਲਿਆ ਜਾਵਾਂ। ਤਾਂ ਇੰਦਰ ਪ੍ਰਸੰਨ ਹੋ ਕੇ ਕਹਿੰਦਾ ਕਿ ਰਾਜਾ ਮਹਾਰਾਜ, ਕੋਈ ਵਰ ਮੰਗ ਲਓ। ਤਾਂ ਖਟਵਾਗ ਕਹਿੰਦਾ ਕਿ ਸੱਤ ਦੀਪਾਂ ਦਾ ਮੈਂ ਰਾਜਾ ਪਹਿਲਾਂ ਹੀ ਹਾਂ, ਮੈਂ ਤਾਂ ਤੇਰੀ ਸਹਾਇਤਾ ਕਰਕੇ ਗਿਆ, ਮਨ ਦੇ ਵਿੱਚ ਸੋਚਦਾ ਹੈ। ਲੇਕਿਨ ਇੰਦਰ ਉਹਦੇ ਮਨ ਦੀਆਂ ਗੱਲਾਂ ਸਮਝ ਜਾਂਦਾ ਤੇ ਕਹਿੰਦਾ ਹੈ ਵੀ ਰਾਜਨ, ਸਾਡੇ ਦੇਵਤਿਆਂ ਦੇ ਵਿੱਚ ਇੱਕ ਗੁਣ ਹੈ ਵੀ ਅਸੀਂ ਬੰਦੇ ਦੇ ਆਉਣ ਵਾਲਾ ਭਵਿੱਖ ਤੇ ਬੀਤਿਆ ਹੋਇਆ ਭਵਿੱਖ ਸਮਝ ਲੈਂਦੇ ਹਾਂ, ਸਾਨੂੰ ਪਤਾ।